soul carry ਕਰਦੀ ਹੈ ਪਾਸਟ ਦੇ ਨੈਗੇਟਿਵ ਇਫੈਕਟਸ ਨੂੰ ਕੈਰੀ ਫਾਰਵਰਡ ਕਰ ਲੈਂਦੀ ਹੈ। ਜਿੰਨੇ ਲੋਕ ਜਿਹੜੇ ਸੁਣ ਰਹੇ ਨੇ ਆਪਣੇ, ਦੇਖਣਗੇ ਇਹ ਪੋਡਕਾਸਟ, ਕਿਸੇ ਨੂੰ ਵੀ ਕਲਾਸਟ੍ਰੋਫੋਬੀਆ ਕਹਿੰਦੇ ਆ, ਬੰਦ ਜਗ੍ਹਾ ਤੋਂ ਡਰ ਲੱਗਦਾ, ਤਾਂ ਉਹ ਪਹਿਲਾਂ ਕਿਤੇ ਦਬ ਕੇ ਮਰਿਆ ਸੀ ਬੰਦਾ। ਹਨੇਰੇ ਤੋਂ ਡਰ ਲੱਗਦਾ, ਕਿਤੇ ਬੰਦ ਹੋ ਗਿਆ ਸੀ। ਪਾਣੀ ਤੋਂ ਡਰ ਲੱਗਦਾ, ਡੁੱਬ ਕੇ ਮਰਿਆ ਸੀ। ਇਹ ਬਾਈ ਜੀ ਮੇਰੀ ਵਰਡਿੰਗ ਨਹੀਂ, ਸਾਇੰਸ ਨੇ ਪ੍ਰੂਵ ਕਰਤਾ। docter ਜੋ ਡਿਸਪੈਂਜ਼ਾ ਨੂੰ ਸੁਣ ਲਿਓ, docter ਬ੍ਰਾਇਨ ਵਾਈਜ਼ ਨੂੰ ਸੁਣ ਲਿਓ, ਆਹੀ ਗੱਲਾਂ ਦੀ ਪ੍ਰੋੜਤਾ ਹੁੰਦੀ ਹੈ। soul ਜਿਹੜੀ ਹੈ ਨਾ ਜੀ, ਉਹ ਕੈਰੀ ਕਰਦੀ ਹੈ ਪਾਸਟ ਲਾਈਫ ਦੇ ਟਰੋਮਾਜ਼ ਨੂੰ। ਐਗਜ਼ਾਮਪਲ ਦਵਾਂ, ਜ਼ਿਆਦਾ ਸਮਝ ਆ ਜਾਊਗਾ। ਮੈਨੂੰ ਨਾ ਸਵਿਮਿੰਗ ਦਾ ਬੜਾ ਸ਼ੌਕ ਸੀਗਾ, ਬਟ ਮੈਂ ਜਦੋਂ ਸਵਿਮਿੰਗ ਪੂਲ ਦੇ ਕੋਲ ਜਾਣਾ, ਨਹਿਰ ਦੇ ਕੋਲੋਂ ਲੰਘਣਾ ਨਾ, ਤਾਂ ਮੈਨੂੰ ਐਂ ਲੱਗਣਾ ਯਾਰ ਇੱਧਰ ਨਹੀਂ ਜਾਣਾ ਹੈਗਾ, ਡਰ ਲੱਗਦਾ। ਇਹਨੂੰ ਹਾਈਡਰੋਫੋਬੀਆ ਕਹਿੰਦੇ ਨੇ, ਪਾਣੀ ਤੋਂ ਡਰ। ਮੈਂ ਆਪਣੇ ਗਾਈਡ ਨਾਲ ਗੱਲ ਕੀਤੀ ਜਿਹੜਾ ਮੈਨੂੰ ਪੜ੍ਹਾਉਂਦਾ ਸੀ। ਮੈਂ ਕਿਹਾ ਯਾਰ ਮੈਂ ਸਵਿਮਿੰਗ ਸਿੱਖਣਾ ਚਾਹੁੰਦਾ, ਪਰ ਮੈਨੂੰ ਡਰ ਬਹੁਤ ਲੱਗਦਾ ਪਾਣੀ ਤੋਂ। ਕਹਿੰਦਾ ਕੋਈ ਨਹੀਂ, ਬੈਠੋ, ਆ ਜਾਓ। ਮੈਨੂੰ ਬਿਠਾਇਆ ਉਹਨਾਂ ਨੇ ਜੀ। ਤਾਂ ਮੈਨੂੰ ਕਹਿੰਦੇ recall the time when you had a bad experience with water. ਉਹ ਟਾਈਮ ਯਾਦ ਕਰੋ ਜਦੋਂ ਤੁਹਾਨੂੰ ਪਾਣੀ ਤੋਂ ਬਹੁਤ ਕੋਈ ਨੈਗੇਟਿਵ ਚੀਜ਼ ਮਿਲੀ। ਮੈਂ ਅੱਖਾਂ ਬੰਦ, ਮੈਂ ਬੈਠਾ ਚੇਅਰ 'ਤੇ, ਤਾਂ ਪਿੱਛੇ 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 ਮੈਂ ਬਚਪਨ 'ਚ ਪਹੁੰਚ ਗਿਆ ਆਪਣੇ। ਮੈਂ 5 ਕੁ ਸਾਲ ਦਾ ਸੀ, ਪਿੰਡ ਸਾਡੇ ਮੋਟਰ ਚੱਲ ਰਹੀ ਹੈ, ਮੈਂ ਔਲੂ 'ਚ ਨਹਾ ਰਿਹਾ, ਮੇਰੇ ਗਲੇ ਤੱਕ ਪਾਣੀ ਆਇਆ ਹੋਇਆ। ਮੈਂ ਘੁੰਮਦਾ ਘੁੰਮਦਾ ਪਾਈਪ ਦੇ ਬਿਲਕੁਲ ਸਾਹਮਣੇ ਆ ਗਿਆ, ਪ੍ਰੈਸ਼ਰ ਪਿਆ, ਨੀਚੇ ਕਾਈ ਜੰਮੀ ਹੋਈ ਸੀ, ਮੇਰੇ ਪੈਰ ਨਿਕਲ ਗਏ, ਮੈਂ ਵਿੱਚ ਡੁੱਬ ਗਿਆ ਔਲੂ 'ਚ। ਮੇਰੀ ਕਜ਼ਨ ਸਿਸਟਰ ਬੈਠੀ ਕੱਪੜੇ ਧੋ ਰਹੀ ਸੀ, ਉਹਨੇ ਮੇਰੇ ਵਾਲ ਫੜੇ, ਮੈਨੂੰ ਬਾਹਰ ਕੱਢ ਲਿਆ। ਸਕਿੰਟਾਂ 'ਚ ਹੋ ਗਿਆ ਸਾਰਾ। ਪਰ ਜਦੋਂ ਇਹ ਹੋ ਗਿਆ ਨਾ, ਤੁਹਾਡੇ ਅੰਦਰ ਇੱਕ ਚੀਜ਼, ਇੱਕ ਐਨਗ੍ਰਾਮ ਲੌਕ ਹੋ ਜਾਂਦੀ ਹੈ, ਐਨਗ੍ਰਾਮ ਪੇਨਫੁਲ ਐਪੀਸੋਡ ਲੌਕ ਹੋ ਜਾਂਦਾ। ਉਹ ਜਿਹੜਾ ਮੇਰਾ ਗਾਈਡ ਸੀ, ਉਹਨੇ ਉਹਨੂੰ ਬਾਰ-ਬਾਰ ਰਿਪੀਟ ਕਰਕੇ, ਉਹਦਾ ਢੰਗ ਹੈ, ਉਹਨੂੰ ਆਡੀਟਿੰਗ ਕਹਿੰਦੇ ਨੇ, ਉਹਨਾਂ ਨੇ ਉਹ ਡਿਲੀਟ ਕਰਤਾ। ਉਹ ਬੰਦਾ ਬੜਾ ਸਿਆਣਾ ਸੀ, ਕਹਿੰਦਾ ਅੱਖਾਂ ਨਹੀਂ ਖੋਲ੍ਹਣੀਆਂ, ਕਹਿੰਦਾ recall some another time when you had bad experience with water. ਮੈਂ ਕਿਹਾ ਯਾਰ 5 ਸਾਲ ਦੀ ਉਮਰ 'ਚ ਮੈਂ ਡੁੱਬਿਆ, ਉਹ ਤੋਂ ਪਹਿਲਾਂ ਮੈਂ ਕਿੱਥੇ ਡੁੱਬਿਆ ਹੋਊਂਗਾ? ਉਹ ਬੰਦਾ ਬਾਰ-ਬਾਰ ਕੁਐਸਚਨ ਰਿਪੀਟ ਕਰਦਾ ਰਿਹਾ, ਅੱਖਾਂ ਬੰਦ, ਹਨੇਰਾ ਹਨੇਰਾ ਹਨੇਰਾ। ਇੱਕਦਮ ਲਾਈਟ ਆਈ, ਮੈਂ ਦੌੜ ਰਿਹਾ, ਪਹਾੜੀ ਏਰੀਆ, ਮੇਰੇ ਪਿੱਛੇ ਕੋਈ ਜੰਗਲੀ ਜਾਨਵਰ ਪਿਆ ਹੋਇਆ, ਮੈਂ ਤੇਜ਼ ਦੌੜ ਰਿਹਾ, ਪਿੱਛੋਂ ਪੈਰਾਂ ਦੀ ਆਵਾਜ਼ ਠੱਪ ਠੱਪ ਮੇਰੇ ਨੇੜੇ ਆਉਂਦੀ ਜਾ ਰਹੀ ਹੈ। ਮੈਨੂੰ ਲੱਗਿਆ ਯਾਰ ਮੈਂ ਹੋਰ ਤੇਜ਼ ਨਹੀਂ ਭੱਜ ਸਕਦਾ, ਮੈਂ ਪਹਾੜ ਤੋਂ ਛਾਲ ਮਾਰਤੀ। ਥੱਲੇ ਲੇਕ ਸੀ ਪਾਣੀ ਦੀ, ਮੇਰੀ ਬਾਡੀ ਉਹਦੇ 'ਚ ਗਈ, ਡੁੱਬ ਗਿਆ, ਮਰ ਗਿਆ। ਉਹ ਬੰਦੇ ਨੇ ਇਹ ਚੀਜ਼ ਨੂੰ ਡਿਲੀਟ ਕੀਤਾ। ਅਗਲੇ ਦਿਨ ਮੈਂ ਸਵਿਮਿੰਗ ਪੂਲ 'ਚ ਵੜ ਗਿਆ ਜਾ ਕੇ। ਜਿੰਨੇ ਵੀ ਫੋਬੀਆਜ਼ ਨੇ, ਹਰਵਿੰਦਰ ਜੀ, ਮੈਂ ਤੁਹਾਨੂੰ ਇਹ ਗੱਲ ਸਮਝਾਉਣੀ ਚਾਹੁੰਦਾ, soul ਕੈਰੀ ਕਰਦੀ ਹੈ ਪਾਸਟ ਦੇ ਨੈਗੇਟਿਵ ਇਫੈਕਟਸ ਨੂੰ ਕੈਰੀ ਫਾਰਵਰਡ ਕਰ ਲੈਂਦੀ ਹੈ। ਜਿੰਨੇ ਲੋਕ ਜਿਹੜੇ ਸੁਣ ਰਹੇ ਨੇ ਆਪਣੇ, ਦੇਖਣਗੇ ਇਹ ਪੋਡਕਾਸਟ, ਕਿਸੇ ਨੂੰ ਵੀ ਕਲਾਸਟ੍ਰੋਫੋਬੀਆ ਕਹਿੰਦੇ ਆ, ਬੰਦ ਜਗ੍ਹਾ ਤੋਂ ਡਰ ਲੱਗਦਾ, ਤਾਂ ਉਹ ਪਹਿਲਾਂ ਕਿਤੇ ਦਬ ਕੇ ਮਰਿਆ ਸੀ ਬੰਦਾ। ਹਨੇਰੇ ਤੋਂ ਡਰ ਲੱਗਦਾ, ਕਿਤੇ ਬੰਦ ਹੋ ਗਿਆ ਸੀ। ਪਾਣੀ ਤੋਂ ਡਰ ਲੱਗਦਾ, ਡੁੱਬ ਕੇ ਮਰਿਆ ਸੀ। ਇਹ ਬਾਈ ਜੀ ਮੇਰੀ ਵਰਡਿੰਗ ਨਹੀਂ, ਸਾਇੰਸ ਨੇ ਪ੍ਰੂਵ ਕਰਤਾ। docter ਜੋ ਡਿਸਪੈਂਜ਼ਾ ਨੂੰ ਸੁਣ ਲਿਓ, docter ਬ੍ਰਾਇਨ ਵਾਈਜ਼ ਨੂੰ ਸੁਣ ਲਿਓ, ਆਹੀ ਗੱਲਾਂ ਦੀ ਪ੍ਰੋੜਤਾ ਹੁੰਦੀ ਹੈ।
ਇੱਕ ਪੰਜਾਬੀ ਸਿੰਗਰ ਨੇ ਬੜਾ ਖੂਬ ਲਿਖਿਆ ਹੈ, ਉਹ ਕਹਿੰਦਾ ਕਿ ਕੌਣ ਜ਼ਿੰਮੇਵਾਰੀ ਲੈਂਦਾ ਵਿਛੜੇ ਮਿਲਾਉਣ ਦੀ। ਮੈਨੂੰ ਲੱਗਦਾ ਸ਼ਾਇਦ ਤੁਸੀਂ ਲੈਂਦੇ ਹੋ।
<laughs> ਬੜੀਆਂ ਗੱਲਾਂ ਨੇ ਜੀ ਇਹੋ ਜਿਹੀਆਂ, ਬਟ ਰਿਐਲਿਟੀ ਆਫ ਲਾਈਫ ਇਹ ਹੈ।
ਮੈਂ ਇਹ ਪੋਡਕਾਸਟ ਬਹੁਤ ਕੁਛ ਹੋਰ ਤਰੀਕੇ ਨਾਲ ਸੋਚ ਕੇ ਲੈ ਕੇ ਆਇਆ ਸੀ, ਪਰ ਜਦੋਂ ਉਰੇ ਮੈਂ ਪਹੁੰਚਿਆ ਤੇ ਬੈਠੇ ਹਾਂ ਤਾਂ ਗੱਲਾਂ ਕੁਝ ਹੋਰ ਚੱਲ ਰਹੀਆਂ ਨੇ। ਸਰ, ਮੇਰਾ ਹੁਣ ਕਿਉਰਿਓਸਿਟੀ ਹੋਰ ਜ਼ਿਆਦਾ ਵੱਧ ਗਈ। ਸਰ, ਮੈਨੂੰ ਇੱਕ ਗੱਲ ਦੱਸੋ ਤੁਸੀਂ, ਮੇਰਾ ਕੈਮਰਾਮੈਨ ਆ ਬੈਠਾ ਬਾਈ, ਤੁਸੀਂ ਮੇਰੇ ਨਾਲ ਬੈਠੇ ਹੋ, ਇਹ ਮੇਰੇ ਨਾਲ ਸਾਰਾ ਦਿਨ ਰਹਿੰਦਾ ਆ ਅਤੇ ਇਹ ਆਪਣੀ ਗੱਲਾਂ ਬਾਤਾਂ ਮੇਰੇ ਨਾਲ ਬਹੁਤ ਕਰਦਾ। ਚਲੋ ਮੈਂ ਇਹਦੇ ਬਹੁਤ ਮੇਰਾ ਪਿਆਰ ਆ ਇਹਦੇ ਨਾਲ, ਮੇਰੇ ਹੋਰ ਵੀ ਬਹੁਤ ਮਿੱਤਰ ਨੇ ਜਿਹਨਾਂ ਨਾਲ ਮੇਰਾ ਪਿਆਰ ਆ ਬਹੁਤ ਵਧੀਆ।
ਜੀ।
ਕਿਤੇ ਕਿਤੇ ਕਿਸ ਬੰਦਿਆਂ ਨਾਲ ਮੇਰੀ ਨਹੀਂ ਬਣਦੀ, ਉਹਨਾਂ ਨਾਲ ਮੇਰਾ ਜਿਹੜਾ ਸੁਭਾਅ ਆ ਉਹ ਨਹੀਂ ਮਿਲਦਾ, ਤਾਂ ਮੈਨੂੰ ਇਹ ਲੱਗਣ ਲੱਗ ਜਾਂਦਾ ਹੈ ਕਿ ਯਾਰ ਇਹ ਬੰਦਾ ਵਧੀਆ ਨਹੀਂ ਹੈਗਾ, ਮੈਂ ਇਹਦੇ ਨਾਲ ਨਹੀਂ ਆ, ਪਰ ਮੈਨੂੰ ਉਹਨਾਂ ਨਾਲ ਜਾਣਾ ਪੈਂਦਾ ਜਾਂ ਰਹਿਣਾ ਪੈਂਦਾ ਜਾਂ ਉਹਨਾਂ ਨੂੰ ਕੋਲ ਰਹਿਣਾ ਪੈਂਦਾ।
ਹੂੰ ਹੂੰ
ਤੁਹਾਨੂੰ ਕੀ ਲੱਗਦਾ ਹੈ ਕਿ ਕਈ ਵਾਰ ਕੀ ਹੁੰਦਾ ਕਿ ਕੋਈ ਮੀਆਂ ਬੀਬੀ ਦੀ ਬਹੁਤ ਲੜਾਈ ਹੁੰਦੀ ਆ, ਪਰ ਉਹ ਕਹਿੰਦੇ ਕਿ ਸੰਜੋਗ ਤਾਂ ਉੱਪਰੋਂ ਬਣ ਕੇ ਆਏ ਨੇ, ਸੰਜੋਗ ਤਾਂ ਤੁਹਾਨੂੰ ਉੱਪਰੋਂ ਲਾਈਫ ਪਾਰਟਨਰ ਮਿਲਿਆ ਉਹਦੇ ਨਾਲ ਆ, ਜਾਂ ਕਿਸੇ ਮੀਆਂ ਬੀਬੀ ਦੀ ਬਹੁਤ ਬਣਨੀ ਆ ਪਰ ਘਰਦਿਆਂ ਨਾਲ ਨਹੀਂ ਬਣਨੀ, ਇਹ ਵੀ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ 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 ਜੀ,
ਸਰ, ਕੀ ਲੱਗਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਫਿਰ ਪਹਿਲਾਂ ਤੋਂ ਹੀ ਤੈਅ ਨੇ?
ਬਿਲਕੁਲ ਤੈਅ ਨੇ ਜੀ, 100।
ਜ਼ਿੰਦਗੀ ਜੋ ਜਿਹੜੀ ਜ਼ਿੰਦਗੀ ਦੇ ਵਿੱਚ ਉਹ ਬੰਦਾ ਇਹ ਹੰਕਾਰ ਲੈਂਦਾ ਕਿ ਇਹ ਚੀਜ਼ ਮੈਂ ਫੈਸਲਾ ਲਿਆ ਸੀ ਤਾਂ ਇਹ ਚੀਜ਼ ਹੋ ਗਈ, ਨਹੀਂ ਤਾਂ ਮੇਰੇ ਤੋਂ ਨਹੀਂ ਹੋਣੀ ਸੀ, ਇਹ ਤੁਹਾਨੂੰ ਲੱਗਦਾ ਹੈ ਕਿ?
ਮੈਂ ਪ੍ਰੂਫ ਕਰ ਦਿੰਦਾ ਹੁਣੇ। ਪਾਸਟ ਨੂੰ ਹਰਵਿੰਦਰ ਜੀ ਤੁਸੀਂ ਚੇਂਜ ਨਹੀਂ ਕਰ ਸਕਦੇ, ਠੀਕ ਹੈ। ਮੈਂ ਐਗਜ਼ਾਮਪਲ ਦੇਣਾ ਤੁਹਾਨੂੰ ਬਹੁਤ ਸੋਹਣੀ।
ਅੱਛਾ ਚਲੋ ਕਿਸੇ ਨੂੰ ਫਿਊਚਰ ਨੂੰ ਤਾਂ ਚੇਂਜ ਕਰ ਹੀ ਸਕਦੇ ਨਾ ਸਰ ਫੈਸਲਾ ਲੈ ਕੇ।
100% 100%। ਮੈਂ ਉਹੀ ਐਗਜ਼ਾਮਪਲ ਦੇਣ ਲੱਗਿਆ। ਮੈਂ ਨਾ ਸਿਸਟਰ ਸ਼ਿਵਾਨੀ ਨੂੰ ਬਹੁਤ ਸੁਣਦਾ, ਬ੍ਰਹਮ ਕੁਮਾਰੀ, ਬੜੀ ਅੱਛੀ ਲੇਡੀ ਹੈ, ਜਿਨ੍ਹਾਂ ਨੂੰ ਮੈਂ ਨਾ ਜੀ, ਮੈਂ ਜਿਹਨਾਂ ਤੋਂ ਬਹੁਤ ਮੁਤਾਸਰ ਹਾਂ, ਬਹੁਤ ਜਿਹਨਾਂ ਤੋਂ ਮੈਂ ਟ੍ਰੇਨਿੰਗ ਲੈ ਸਕਦਾ ਮੈਂਟਲ ਲੈਵਲ ਦੀ, ਉਹ ਸ਼ਿਵਾਨੀ ਹੈ, ਵਿਮ ਹੌਫ, ਜੋ ਡਿਸਪੈਂਜ਼ਾ, ਗ੍ਰੈਗ ਬ੍ਰੈਡਨ, ਕਈ ਡਾਕਟਰਸ ਨੇ ਜਿਨ੍ਹਾਂ ਨੂੰ ਮੈਂ ਸੁਣਦਾ ਰੂਟੀਨ 'ਚ, ਸਾਰੇ ਸਪਿਰਚੁਅਲੀ ਪਹੁੰਚ ਚੁੱਕੇ ਨੇ, ਬਹੁਤ ਉੱਪਰ ਤੱਕ ਪਹੁੰਚ ਚੁੱਕੇ ਨੇ।
ਬ੍ਰਹਮ ਕੁਮਾਰੀ ਹੈ, ਹਾਂਜੀ।
ਤਾਂ ਸਿਸਟਰ ਸ਼ਿਵਾਨੀ ਨੂੰ ਮੈਂ ਸੁਣ ਰਿਹਾ ਸੀ, ਕਹਿੰਦੀ ਮੈਂ ਇੰਡੀਆ ਦੇ ਸਭ ਤੋਂ ਵੱਡੇ ਐਸਟ੍ਰੋਲੋਜਰ ਨਾਲ ਬੈਠੀ, ਕਹਿੰਦੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਜਿਹੜਾ ਹਿਸਾਬ ਕਿਤਾਬ ਲਗਾਉਂਦੇ ਹੋ, ਸਾਡੀ ਜਨਮ ਪੱਤਰੀ ਬਣਾਉਂਦੇ ਹੋ, ਕੀ ਉਹ 100% ਐਪਲੀਕੇਬਲ ਹੁੰਦੀ ਹੈ? ਕਹਿੰਦਾ ਜੀ ਮੈਂ ਬਹੁਤ ਮੈਨੂੰ ਨੌਲੇਜ ਹੈ, ਯੈਸ ਮੇਰੀ ਜਨਮ ਪੱਤਰੀ 100% ਵੈਲਿਡ ਹੁੰਦੀ ਹੈ। ਕਹਿੰਦੇ ਤੁਸੀਂ ਕਿਵੇਂ ਬਣਾਉਂਦੇ ਹੋ? ਕਹਿੰਦੀ ਅਸੀਂ ਪਾਸਟ ਦੇ ਕਾਰਮਿਕ ਅਕਾਊਂਟਸ ਲੈ ਕੇ ਜਿਹੜਾ ਬੱਚਾ ਜਿੰਨੇ ਵਜੇ ਜੰਮਿਆ ਅਸੀਂ ਉਹਦੇ ਹਿਸਾਬ ਨਾਲ ਬਣਾਉਂਦੇ ਹਾਂ, ਫਿਰ ਉਹਦਾ ਫਿਊਚਰ ਵੀ ਉਹੀ ਹੁੰਦਾ ਜੋ ਅਸੀਂ ਤੈਅ ਕਰ ਦਿੰਦੇ ਹਾਂ। ਕਹਿੰਦੀ ਜੇ ਉਹ ਬੰਦਾ ਆਪਣੇ ਪਾਸਟ ਦੇ ਕਰਮਿਕ ਅਕਾਊਂਟਸ ਤੋਂ ਲੈਸਨ ਲੈ ਕੇ ਆਪਣਾ ਪ੍ਰੈਜ਼ੈਂਟ ਚੇਂਜ ਕਰ ਲੇ ਤਾਂ ਕੀ ਤੁਹਾਡੀ ਜਨਮ ਪੱਤਰੀ ਵੈਲਿਡ ਹੋਏਗੀ? ਕਹਿੰਦਾ 0% ਵੈਲਿਡ ਹੋਏਗੀ, ਨਹੀਂ ਵੈਲਿਡ ਹੋਏਗੀ।
ਮੈਂ ਰਿਪੀਟ ਕਰਦਾ, ਪਾਸਟ
ਕਿ ਪਾਸਟ ਦੇ ਵਿੱਚ ਉਹਨੇ ਚਲੋ ਜੋ ਕੀਤਾ, ਉਹਦੀ ਜਨਮ ਪੱਤਰੀ ਉਸ ਹਿਸਾਬ ਨਾਲ ਲਿਖ ਦਿੱਤੀ ਗਈ ਕਿ ਇਹਦਾ ਸੁਭਾਅ ਇੱਦਾਂ ਦਾ ਹੋਊਗਾ, ਪਰ ਉਹਨੇ ਜ਼ਿੰਦਗੀ ਦੇ ਵਿੱਚ ਫੈਸਲਾ ਉਹ ਲੈ ਲਿਆ ਜੋ ਉਹਦਾ ਆਉਣ ਵਾਲੇ ਫਿਊਚਰ ਨੂੰ ਚੇਂਜ ਕਰ ਗਿਆ।
100% ਯੈਸ। ਮੈਂ ਤੁਹਾਨੂੰ ਇਹੀ ਗੱਲ ਸਮਝ ਤੁਸੀਂ,
ਫਿਰ ਸਰ ਇਹ ਗੱਲ ਫਿਰ ਉਲਟੀ ਨਹੀਂ ਹੋ ਗਈ ਹੁਣ?
ਮੈਂ ਦੱਸਦਾ ਤੁਹਾਨੂੰ ਜੀ, ਮੈਂ ਦੱਸਦਾ। ਤੁਸੀਂ ਕਿਹਾ ਕਿ ਕਈ ਬੰਦਿਆਂ ਨਾਲ ਮੇਰੀ ਨਹੀਂ ਬਣਦੀ, 36 ਕਾ ਆਂਕੜਾ ਕਹਿੰਦੇ ਹਾਂ ਆਪਾਂ ਹਿੰਦੀ 'ਚ, 36 ਕਾ ਆਂਕੜਾ, ਰਾਈਟ?
ਹਾਂ ਚਲੋ।
ਉਹ ਕਿਉਂ ਹੈ? ਕਿਉਂਕਿ ਤੁਹਾਡਾ ਪਿਛਲੇ ਲਾਈਫ ਟਾਈਮ 'ਚ ਜਿਹੜਾ ਕਨਫਲਿਕਟ ਤੁਸੀਂ ਛੱਡ ਕੇ ਆਏ ਸੀ, ਉਹ ਝਗੜਾ ਸੋਲਵ ਨਹੀਂ ਸੀ ਹੋਇਆ। ਮੰਨ ਲਓ ਤੁਸੀਂ ਕਿਸੇ ਦੇ ਥੱਪੜ ਮਾਰਿਆ ਸੀ, ਅਗਲੇ ਨੇ ਆ ਕੇ ਤੁਹਾਡੇ ਜੱਟ 'ਤੇ ਅਸਰ, ਤੁਸੀਂ ਕਹਿੰਦੇ ਯਾਰ ਮੈਂ ਤਾਂ ਤੈਨੂੰ ਕੁਛ ਕਿਹਾ ਵੀ ਨਹੀਂ ਹੈਗਾ। ਉਹ ਕਹਿੰਦਾ ਪਤਾ ਮੈਨੂੰ ਵੀ ਨਹੀਂ ਹੈਗਾ, ਚਾਂਟਾ ਲਾ ਕੇ ਚਲਿਆ ਗਿਆ ਅਗਲਾ। ਹੁਣ ਇੱਥੇ ਤੁਸੀਂ ਫਿਊਚਰ ਚੇਂਜ ਕਰ ਸਕਦੇ ਹੋ। ਮੈਂ ਬਹੁਤ ਪੇਸ਼ੈਂਟਸ ਆਉਂਦੇ ਨੇ, ਇੰਨਾ ਟਰੋਮੈਟਿਕ ਲਾਈਫ ਹੈ ਲੋਕਾਂ ਦੀ ਨਾ, ਸੱਸ ਨੂੰਹ ਦਾ ਝਗੜਾ, ਹਸਬੈਂਡ ਵਾਈਫ ਦਾ ਝਗੜਾ, ਬੱਚਿਆਂ ਤੋਂ ਸਟ੍ਰੈਸ। ਮੈਂ ਨਾ ਚਾਰ ਲਾਈਨਸ ਦਿੰਦਾ ਹੁੰਦਾ, ਤੁਹਾਡੇ ਵੀ ਕੰਮ ਆਉਣਗੀਆਂ। ਚਾਰ ਲਾਈਨਸ ਮੇਰੀਆਂ ਯਾਦ ਰੱਖ ਲਿਓ, ਫਿਊਚਰ ਚੇਂਜ ਹੋ ਜਾਊਗਾ, ਗਰੰਟੀ ਦਊਂਗਾ ਜੀ। ਸਿਰਫ ਚਾਰ ਲਾਈਨਸ। ਫਸਟ ਹੈ ਆਈ ਫੋਰਗਿਵ you, ਮੈਂ ਤੁਹਾਨੂੰ ਮਾਫ ਕਰਤਾ। ABCD means ਐ ਹੁੰਦਾ, ਸਭ ਤੋਂ ਵੱਡਾ ਦੁਸ਼ਮਣ ਮੇਰਾ ਕੌਣ ਹੈ? ਮੈਂ ਤੈਨੂੰ ਮਾਫ ਕਰਤਾ। ਫਿਰ 2 ਨੰਬਰ ਦੁਸ਼ਮਣ, ਫਿਰ 3 ਨੰਬਰ, ਫਿਰ 4 ਨੰਬਰ, ਫਿਰ ਤੁਸੀਂ ਕਹੋ ਮੈਂ ਤੈਨੂੰ ਮਾਫ ਕਰਤਾ। ਸਿਰਫ ਬੋਲਣਾ, ਮਨ ਦੇ ਵਿੱਚ ਬੋਲਣਾ, ਰਾਤ ਨੂੰ ਸੌਣ ਲੱਗੇ ਲਾਸਟ, ਸਵੇਰੇ ਉੱਠਦੀ ਸਾਰ। Number 2 line, I am sorry, ABCD, ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਸ਼ਾਇਦ ਮੇਰੇ ਤੋਂ ਤੁਹਾਨੂੰ ਕੁਛ ਗਲਤ ਬੋਲਿਆ ਗਿਆ ਜਾਂ ਮੈਂ ਤੁਹਾਡੇ ਨਾਲ ਕੁਛ ਗਲਤ ਕੀਤਾ। ਸੇਮ ਉੱਦਾਂ ਹੀ 4-5 ਫੇਸਿਸ ਪੌਪ ਅਪ ਹੋਣਗੇ, ਉਹਨਾਂ ਤੋਂ ਮਾਫੀ ਮੰਗ ਲਓ। ਨੰਬਰ 3, ਆਈ ਫੋਰਗਿਵ ਮਾਈਸੈਲਫ, ਮੈਂ ਆਪਣੇ ਆਪ ਨੂੰ ਮਾਫ ਕਰਦਾ ਜਾਂ ਕਰਦੀ ਹਾਂ। 4 ਨੰਬਰ ਲਾਈਨ ਸਭ ਤੋਂ ਇੰਪੋਰਟੈਂਟ ਹੈ, I am a peaceful, powerful, pure, divine soul. ਮੈਂ ਪਵਿੱਤਰ, ਬਹੁਤ ਪਾਵਰਫੁਲ ਆਤਮਾ ਹਾਂ। ਕਹਿੰਦੇ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।
ਹੂੰ।
ਬੜੀ ਵੱਡੀ ਲਾਈਨ ਆ ਗੁਰਬਾਣੀ ਦੀ। ਮੈਨੂੰ ਤਾਂ ਬਸ ਇੰਨੀ ਕੁ ਗੁਰਬਾਣੀ ਆਉਂਦੀ ਹੈ, ਬਟ ਸਾਡਾ ਪਰਪਸ ਆਫ ਲਾਈਫ ਕੀ ਹੈ ਕਿ ਇਸ ਜੋਤ ਨੇ ਉਸ ਜੋਤ 'ਚ ਜਾ ਕੇ ਮਿਲਣਾ, ਬੂੰਦ ਨੇ ਸਮੁੰਦਰ 'ਚ ਜਾ ਕੇ ਮਿਲਣਾ, ਤਾਂ ਸਾਡਾ ਪਾਰ ਉਤਾਰਾ ਹੋਣਾ। ਇਹ ਜਿਹੜੀਆਂ ਤੁਹਾਨੂੰ ਮੈਂ ਚਾਰ ਲਾਈਨਸ ਦੱਸੀਆਂ ਨਾ, ਜਿਹੜਾ ਬੰਦਾ ਵੀ ਕੋਈ ਕਰੂਗਾ, ਜਿਹੜਾ ਆਪਣਾ ਪੋਡਕਾਸਟ ਦੇਖੂਗਾ, ਮੈਂ ਗਰੰਟੀ ਦਊਂਗਾ ਜੀ, ਤੁਸੀਂ ਲਿਖ ਕੇ ਪੇਪਰ 'ਤੇ ਨਾ A4 size 'ਤੇ ਪ੍ਰਿੰਟ ਕਰਕੇ ਆਪਣੀ ਦੀਵਾਰ 'ਤੇ ਲਾ ਲਿਓ, 21 ਡੇਜ਼ ਰੈਗੂਲਰ ਕਰ ਲਿਓ, ਤੁਹਾਡੇ ਦੁਸ਼ਮਣ ਨਾ ਤੁਹਾਨੂੰ, ਮੇਰੇ ਨਾਲ ਹੋ ਚੁੱਕਿਆ ਜੀ। ਮੈਂ ਪਹਿਲਾਂ ਪ੍ਰੈਕਟੀਕਲ ਖੁਦ 'ਤੇ ਕਰਕੇ ਦੇਖਦਾ, ਉਹ ਤੋਂ ਬਾਅਦ ਮੇਰੀਆਂ ਬਹੁਤ ਇੰਟਰਵਿਊਜ਼ ਹੁੰਦੀਆਂ ਨੇ, ਮੈਂ ਖੁਦ ਵੀਡੀਓਜ਼ ਪਾਉਂਦਾ, ਪਹਿਲਾਂ ਕਰਕੇ ਦੇਖਦਾ ਮੈਂ, ਫਿਰ ਉਸ ਤੋਂ ਬਾਅਦ ਬੋਲਦਾ, ਅਦਰਵਾਈਜ਼ ਮੈਂ ਕਹਿੰਦਾ ਨਹੀਂ ਹੈਗਾ। A4 size 'ਤੇ ਪ੍ਰਿੰਟ ਕੱਢ ਕੇ ਲਾ ਲਿਓ, 21 ਦਿਨ ਰੈਗੂਲਰ ਕਰ ਲਿਓ ਫਰੋਮ ਹਾਰਟ। ਜਿਹਦੇ ਨਾਲ ਵੀ ਤੁਹਾਡਾ ਕਨਫਲਿਕਟ ਹੈ, ਜਿੱਡਾ ਮਰਜ਼ੀ ਵੱਡਾ ਦੁਸ਼ਮਣ ਹੈ, ਤੁਹਾਨੂੰ ਕਾਲ ਕਰੂਗਾ, ਬਾਈ ਜੀ ਸੌਰੀ, ਗਲਤੀ ਹੋ ਗਈ।
ਸਰ, ਜਿਵੇਂ ਤੁਸੀਂ ਗੱਲਾਂ ਕਰ ਰਹੇ ਹੋ, ਜਿਵੇਂ ਆਪਾਂ ਗੱਲਾਂ ਕਰ ਰਹੇ ਹਾਂ, ਲੋਕੀ ਲੌਜਿਕ ਲੱਭਣ ਲੱਗ ਜਾਂਦੇ ਨੇ। ਉਹਨਾਂ ਨੂੰ ਲੱਗਦਾ ਕਿ ਯਾਰ ਕੋਈ ਲੌਜਿਕ ਆਵੇ, ਕੋਈ ਇਹੋ ਜਿਹੀ ਗੱਲ ਆਵੇ ਕਿ ਜਿਹੜੀ ਗੱਲ ਤੋਂ ਮੈਂ ਇਹ ਗੱਲ ਕੱਟ ਸਕਾਂ। ਤੁਹਾਨੂੰ ਇੱਦਾਂ ਦੇ ਲੋਕ ਨਹੀਂ ਮਿਲਦੇ?
ਬਹੁਤ ਮਿਲਦੇ ਨੇ ਜੀ, ਪਰ ਮੈਂ
ਫਿਰ ਉਹ ਤੁਹਾਨੂੰ ਕਹਿੰਦੇ ਨਹੀਂ ਹੈਗੇ ਕਿ ਯਾਰ ਉਹ docter ਕੋਲ ਨਹੀਂ ਜਾਣਾ, ਉਹ ਤਾਂ ਹੋਰ ਹੀ ਗੱਲਾਂ ਮਾਰਦਾ?
ਨਹੀਂ ਨਹੀਂ ਨਹੀਂ, ਇਹੋ ਜਿਹੇ ਮੈਂ ਨਾ ਨਾ, ਉਹ ਚੀਜ਼ ਨਿਕਲ ਚੁੱਕੀ ਨਾ ਜੀ, ਉਸ ਚੀਜ਼ 'ਚ ਮੈਂ ਬਾਹਰ ਆ ਗਿਆ।
ਪਰਵਾਹ ਨਹੀਂ ਕਰਦੇ? ਅੱਛਾ, ਤੁਹਾਨੂੰ ਗੁੱਸਾ ਕਿੰਨਾ ਆਉਂਦਾ?
ਬਹੁਤ ਘੱਟ ਆਉਂਦਾ ਜੀ, ਸਿਰਫ ਰੋਡ ਸਾਈਡ ਆਉਂਦਾ ਮੈਨੂੰ ਜਦੋਂ ਕੋਈ ਬੰਦਾ ਰੈਸ਼ ਡਰਾਈਵ ਕਰਦਾ, ਅਦਰਵਾਈਜ਼ ਮੇਰਾ
ਉਹਦਾ ਸਰ ਪਤਾ ਨਹੀਂ ਕਿੰਨੀ ਵਾਰ ਆ ਜਾਂਦਾ।
ਹਾਂ, ਬਟ ਮੇਰੇ 'ਚ ਹੁਣ ਪੇਸ਼ੈਂਸ ਬਹੁਤ ਹੈ ਜੀ, ਬਹੁਤ। ਮੈਂ ਬਹੁਤ ਅਗਰੈਸਿਵ ਸੀਗਾ, ਬਟ ਹੁਣ ਤਾਂ ਜੀ ਮੈਡੀਟੇਸ਼ਨ।
ਸਭ ਤੋਂ ਵੱਧ ਗੁੱਸਾ ਕਦੋਂ ਆਇਆ ਸੀ?
ਉਹੀ ਕਹਿੰਦੇ ਹਸਬੈਂਡ ਵਾਈਫ ਦਾ ਹੀ ਹੁੰਦਾ ਹੁੰਦਾ ਜੀ, ਮੈਨੂੰ ਹੋਰ ਤਾਂ ਕਿਸੇ 'ਤੇ ਆਉਂਦਾ ਨਹੀਂ ਹੈ ਜੀ।
ਇਹ ਹਸਬੈਂਡ ਵਾਈਫ ਵਾਲਾ ਗੁੱਸਾ ਤਾਂ ਆਉਂਦਾ ਹੀ ਆਉਂਦਾ, ਇਹ ਹਰੇਕ ਘਰ ਦੀ ਗੱਲ ਹੈ ਇਹ।
ਇਹ ਕਹਾਣੀ ਘਰ ਘਰ ਕੀ ਹੈ ਜੀ, ਫੈਕਟ ਹੈ, ਕਿਉਂਕਿ ਆਪਣੇ ਨਾ ਕਰਮਿਕ ਅਕਾਊਂਟ ਬੈਲੈਂਸ ਨਹੀਂ ਹੋਏ ਹੋਏ, ਮੇਰੇ ਤੋਂ ਵੀ ਨਹੀਂ ਹੋਏ। ਮੈਂ ਕਹਾਂ ਜੀ ਮੈਂ ਦੁੱਧ ਧੋਤਾ ਨਹੀਂ ਹੈਗਾ, ਮੈਂ ਜੇ ਕਹਾਂ ਨਹੀਂ ਨਹੀਂ, not at all.
ਲੋਕਾਂ ਨੂੰ ਲੱਗਣ ਲੱਗ ਜਾਣਾ ਕਿ ਯਾਰ ਇਹ docter ਆਪਣੇ ਆਪ ਨੂੰ ਬਹੁਤ।
ਨਹੀਂ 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 ਨਹੀਂ, ਮੈਂ ਤੁਹਾਡੇ ਸਾਹਮਣੇ ਬੋਲ ਰਿਹਾ, ਮੈਂ ਕੈਮਰੇ 'ਤੇ ਬੋਲ ਰਿਹਾ, ਮੈਂ ਦੁੱਧ ਧੋਤਾ ਨਹੀਂ ਹੈਗਾ। ਬਟ ਹਾਂ, ਮੈਨੂੰ ਸਮਝ ਆ ਗਈ ਜ਼ਿੰਦਗੀ ਦੀ, ਜ਼ਿੰਦਗੀ ਜਿਊਣੀ ਆ ਗਈ ਹੁਣ। ਬਟ ਹੁਣ ਮੈਂ ਬਹੁਤ ਪੀਸ 'ਚ ਹਾਂ ਜੀ, ਬਹੁਤ। ਮੈਂ 90 ਬਹੁਤ ਓਕੇਜਨਲੀ, ਵੈਰੀ ਬਹੁਤ ਘੱਟ ਗਿਆ, ਘੱਟ ਗਿਆ, ਘੱਟ ਗਿਆ, ਘੱਟ ਗਿਆ, ਬਹੁਤ ਘੱਟ ਗਿਆ।
ਹੁਣ ਲੜਦੇ ਨੇ? ਹੁਣ ਲੜਦੇ ਨੇ ਮੈਮ? ਓਕੇਜਨਲੀ, ਉਹ ਓਕੇਜਨਲੀ ਹੋ ਗਿਆ ਹੁਣ।
ਬਟ 90% ਮੈਂ ਬਾਹਰ ਆ ਚੁੱਕਿਆ ਪਾਸਟ ਦੇ ਸਾਰੇ ਕਨਫਲਿਕਟਸ ਰਿਮੂਵ ਕਰਦੇ ਕਰਦੇ। ਹੁਣ ਮੇਰਾ ਕੋਈ ਦੁਸ਼ਮਣ ਨਹੀਂ ਐਟ ਪ੍ਰੈਜ਼ੈਂਟ। ਉਹੀ ਐਸੇ ਢੰਗ ਨਾਲ ਮੈਂ ਫਿਨਿਸ਼ ਕੀਤਾ, I forgive you, I am sorry, ਮਾਫ ਕਰ ਦਿਓ ਜਾਂ ਮਾਫੀ ਮੰਗ ਲਓ। ਹਰ ਬਿਮਾਰੀ, ਹਰ ਝਗੜੇ ਦਾ ਟਰੀਟਮੈਂਟ ਹੈ ਜੀ ਇਹ।
ਸਰ, ਜਿਹੜੀ ਤੁਸੀਂ ਆਪਣੇ ਪਾਸਟ ਲਾਈਫ ਦੀ ਗੱਲ ਦੱਸੀ ਹੈ, ਉਹ ਪਾਸਟ ਲਾਈਫ ਬਾਰੇ ਕਦੇ ਸੋਚਦੇ ਹੁੰਦੇ ਹੋ ਇਕੱਲੇ ਬਹਿ ਕੇ?
ਮੇਰੀ ਹੁਣ ਵੀ ਮਨ ਦੇ ਪਰਦੇ 'ਤੇ ਸੇਮ ਚੱਲਦਾ, ਸਾਰਾ ਪਰਦੇ ਦੇ ਉੱਪਰ ਚੱਲਦਾ ਮਨ ਦੇ।
ਹੁਣ ਤੁਸੀਂ ਜਦੋਂ ਮੈਨੂੰ ਗੱਲ ਦੱਸ ਰਹੇ ਸੀ ਤਾਂ ਤੁਹਾਡਾ ਚੱਲਦਾ?
ਯੈਸ, 100%।
ਤੁਹਾਨੂੰ ਕੀ ਲੱਗਦਾ ਹੁੰਦਾ ਕਿ ਯਾਰ ਉਹਦੇ ਵਿੱਚ ਮੈਂ, ਚਲੋ ਸਰਦੂਰ ਤੁਸੀਂ ਕਹਿੰਦੇ ਦੱਸਿਆ ਆਪਣੇ ਆਪ ਨੂੰ, ਤਾਂ ਤੁਸੀਂ ਇਸ ਵਿੱਚ ਸਿੱਖ ਹੋ, ਤੁਹਾਡਾ ਜਿਵੇਂ ਆਪਾਂ ਕਰਕੇ ਚੱਲੀਏ ਫਿਰ ਅਗਲਾ ਆਉਣ ਵਾਲਾ ਜਨਮ?
ਨਹੀਂ, ਅੱਗੇ ਨਹੀਂ, ਉਹਦੇ ਲਈ ਬਹੁਤ ਮੈਡੀਟੇਸ਼ਨ ਚਾਹੀਦੀ।
ਭਾਜੀ ਮੈਂ ਇਹ ਗੱਲਾਂ ਮੈਂ ਤੁਹਾਨੂੰ ਪਤਾ ਕਦੇ ਪੁੱਛ ਰਿਹਾ ਕਿ ਲੋਕ ਇਹ ਸਵਾਲ ਕਰਨਗੇ ਤੁਹਾਨੂੰ, ਉਹ ਤੁਹਾਡੇ ਤੇ ਹੱਸਣਗੇ, ਉਹ ਤੁਹਾਨੂੰ ਕਹਿਣਗੇ ਕਿ ਇਹ ਗੱਲਾਂ, ਇਹ ਦੋ ਚਵਲ ਬਹਿ ਗਏ, ਉਹੀ ਗੱਲ ਆ ਜਾਂਦੀ ਆ ਕਿ ਬੈਠੇ ਨੇ ਉਹ ਬਸ ਗੱਲਾਂ ਦਾ ਕੜਾਹ ਬਣਾਈ ਜਾਂਦੇ ਨੇ।
ਕੋਈ ਗੱਲ ਨਹੀਂ ਸਰ, ਉਹ ਚੀਜ਼ ਤੋਂ ਮੈਂ ਪਰੇ ਚਲਿਆ ਗਿਆ ਜੀ ਹੁਣ, ਕੋਈ ਚੱਕਰ ਨਹੀਂ ਜੀ।
ਪਰ ਜੇ ਤੁਹਾਨੂੰ ਕੋਈ ਪਰਸਨਲੀ ਤੌਰ ਤੇ ਮਿਲ ਕੇ ਤੁਹਾਡੇ ਨਾਲ ਗੱਲ ਕਰੇ?
ਹਾਂ, ਕੋਈ ਗੱਲ ਨਹੀਂ, ਆਪਾਂ ਸੈਟਿਸਫਾਈ ਕਰਾਂਗੇ 100% ਜੀ। ਫਿਊਚਰ ਨਹੀਂ ਮੈਂ ਦੇਖਿਆ ਹਾਲੇ, ਮੈਂ ਉਸ ਲੈਵਲ ਤੱਕ ਨਹੀਂ ਪਹੁੰਚਿਆ।
ਚਲੋ ਫਿਊਚਰ ਛੱਡ ਦਿਓ, ਪਾਸਟ ਵੀ ਛੱਡ ਦਿਓ, ਪ੍ਰੈਜ਼ੈਂਟ ਦੇ ਵਿੱਚ ਬੰਦਾ ਜੇ ਤੁਹਾਨੂੰ ਮਿਲ ਲਵੇ ਕਿ ਮੇਰਾ ਯਾਰ ਪ੍ਰੈਜ਼ੈਂਟ ਸਹੀ ਕਰ ਦਿਓ ਤੁਸੀਂ ਬਸ, ਬਾਕੀ ਮੈਂ ਆਪੇ ਦੇ।
ਹਾਂ ਹਾਂ ਹਾਂ, ਯੈਸ ਯੈਸ, ਮੈਂ ਕਰਦਾ ਇਹੀ ਕਰਦਾ ਸਾਰਾ ਦਿਨ, ਮੇਰਾ ਹੋਰ ਕੰਮ ਕੀ ਹੈ ਜੀ? ਮੇਰਾ ਕੰਮ ਹੀ ਇਹ ਹੈ। ਦੇਖੋ, ਪਾਸਟ ਤੋਂ ਜਿਹੜੀ ਤੁਸੀਂ ਬਿਮਾਰੀ ਲੈ ਕੇ ਮੇਰੇ ਕੋਲ ਆਏ ਹੋ, ਚਾਹੇ ਉਹ ਫਿਜ਼ੀਕਲ ਹੈ, ਚਾਹੇ ਉਹ ਮੈਂਟਲ ਹੈ, ਉਸੇ ਵਾਸਤੇ ਤਾਂ ਮੇਰੀ ਬਾਬੇ ਨੇ ਡਿਊਟੀ ਇਹ ਲਾਈ ਹੋਈ ਹੈ ਜੀ ਇਸ ਲਾਈਫ ਟਾਈਮ 'ਚ। ਮੇਰਾ ਕੰਮ ਹੈ ਪਲਾਂਟੇਸ਼ਨ ਕਰਨਾ, ਪਾਣੀ ਬਚਾਉਣਾ ਅਤੇ ਲੋਕਾਂ ਦੀ ਸਿਹਤ ਠੀਕ ਕਰਨਾ, ਮੈਂਟਲ ਔਰ ਫਿਜ਼ੀਕਲ। ਇਸ ਲਾਈਫ ਟਾਈਮ 'ਚ ਤਾਂ ਮੇਰੇ ਕੰਮ ਹੀ ਇਹ ਨੇ ਜੀ।
ਤੁਸੀਂ ਕਿਹਾ ਕਿ ਸਿਹਤ ਠੀਕ ਕਰਨਾ, ਇੱਕ ਚੰਗੀ ਸਿਹਤ ਦੀ ਪਰਿਭਾਸ਼ਾ ਕੀ ਹੁੰਦੀ ਹੈ?
ਜਿੱਥੇ ਤੁਸੀਂ ਕਹਿੰਦੇ ਨੇ feeling of well being, feeling of well being. ਮੈਂ ਤੁਹਾਨੂੰ ਦੱਸਾਂ ਫੈਕਟ, ਮੈਂ 1965 ਮਾਡਲ ਹਾਂ।
ਜਦੋਂ ਫੀਏਟ ਕਾਰ ਚੱਲਦੀ ਸੀ। ਮੇਰੇ ਬਹੁਤ ਫਰੈਂਡਸ ਨੇ ਜਿਹੜੇ ਅਸੀਂ ਇਕੱਠੇ ਪੜ੍ਹੇ, ਇਕੱਠੇ ਵੱਡੇ ਹੋਏ, ਬਟ ਮੇਰੇ 'ਚ ਸਟੈਮਿਨਾ ਹੁਣ ਵੀ 30 ਸਾਲ ਦੀ ਉਮਰ ਜਿੰਨਾ ਜੀ। ਇਹ ਪਰਫੈਕਟ ਹੈਲਥ ਦੀ ਨਿਸ਼ਾਨੀ ਹੈ ਜੀ।
ਜੀ ਜੇ ਬੰਦਾ ਬੁੱਢਾ
ਬੁੱਢਾ ਨਹੀਂ ਹੁੰਦਾ ਜੀ। ਤੁਸੀਂ ਏਜ ਨੂੰ ਰਿਵਰਸ ਕਰ ਸਕਦੇ ਹੋ, ਈਜ਼ੀਲੀ ਰਿਵਰਸ ਕਰ ਸਕਦੇ ਹੋ with your thoughts and with your Thoughts and diet, yes.
ਸਿਰਫ ਥਾਟਸ ਨਾਲ? ਇੱਕ ਚੰਗੀ ਡਾਈਟ ਕੀ ਹੁੰਦੀ ਆ?
ਜਿਹਦੇ 'ਚ ਪੈਸਟੀਸਾਈਡ ਨਾ ਹੋਵੇ।
ਪਰ ਉਹ ਤਾਂ ਸਰ ਮੈਂ ਕਹਿੰਦਾ ਖੇਤਾਂ ਦੇ ਕੋਲ ਖੜ੍ਹ ਜਾ, ਉੱਥੇ ਵੀ ਮਿਲ ਜਾਂਦਾ।
ਤੁਹਾਡੇ ਸਾਹਮਣੇ ਬੈਠਾ ਬੰਦਾ ਉਹ।
ਨਹੀਂ ਹੈਗਾ।
ਮੇਰਾ ਛੋਟਾ ਜਿਹਾ ਇੱਥੇ ਫਾਰਮ ਹਾਊਸ ਹੈ ਕਿਤੇ, ਆਪਾਂ ਉੱਥੇ ਵੀ ਤੁਹਾਨੂੰ ਵਿਜ਼ਿਟ ਕਰਵਾਵਾਂਗੇ। 100% ਆਰਗੈਨਿਕ ਹੈ, ਜਮਾਂ ਛੋਟਾ ਜਿਹਾ। ਉੱਥੇ 150 ਕਿਸਮ ਦਾ ਤੇ ਮੇਰੇ ਕੋਲ ਫਰੂਟ ਲੱਗਿਆ ਹੈ, 150 ਟਰੀਜ਼ ਮੈਂ ਫਲਾਂ ਦੇ ਲਾਏ ਹੋਏ ਨੇ। ਸਬਜ਼ੀਆਂ ਘਰ ਦੀਆਂ ਖਾਈ ਦੀਆਂ ਨੇ, ਦੁੱਧ ਮੈਂ ਪੀਂਦਾ ਨਹੀਂ ਹੈਗਾ, ਠੀਕ ਹੈ। ਸੋ ਮੈਂ ਦੱਸਿਆ ਕਿ 59 ਪਲੱਸ, ਮੈਂ 60 ਸਾਲ ਦਾ ਹੋਣਾ ਸਤੰਬਰ 'ਚ। ਐਨਰਜੀ ਆਪਣੇ 'ਚ 30 ਸਾਲ ਜਿੰਨੀ ਵਾਲੀ ਹੈ ਜੀ। ਭੰਗੜਾ ਪੂਰਾ ਪਾਈਦਾ ਜੀ, ਐਕਸਰਸਾਈਜ਼, ਜਿਮ ਜਾਈਦਾ ਐਵਰੀ ਡੇ।